ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ News89 Punjab Himachal. ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਜੋਨੀ ਗੇਰਾ। ਇਸ ਵਕਤ ਦੀ ਇਸ ਵੱਡੀ ਖਬਰ ਹਾਜੀਪੁਰ ਦੇ ਵਿੱਚੋਂ ਆ ਰਹੀ, ਜਿੱਥੇ ਹਾਜੀਪੁਰ ਦੇ ਵਿੱਚ ਸਰਕਾਰ ਆਪ ਦੇ ਦੁਆਰ ਸਬੰਧੀ ਜਿਹੜਾ ਕੈਂਪ ਲਗਾਇਆ, ਜਿਸ ਕੈਂਪ ਦੇ ਵਿੱਚ ਵਿਸ਼ੇਸ਼ ਤੌਰ ਤੇ ਸੁਲੱਖਣ ਸਿੰਘ ਜੀ ਜੱਗੀ, ਆਮ ਆਦਮੀ ਪਾਰਟੀ ਦੇ ਕਾਰਜਕਰਤਾ ਜੋ ਮੌਕੇ ਤੇ ਮੌਜੂਦ ਨੇ, ਉਹਨਾਂ ਨਾਲ ਸਕੂਲ ਦੇ ਸਟਾਫ ਜਿਹੜੇ ਵੀ ਮੌਜੂਦ ਨੇ, ਉਹਨਾਂ ਵੱਲੋਂ ਜਿਹੜਾ ਵੱਖ-ਵੱਖ ਵਿਭਾਗਾਂ ਦੇ ਨਾਲ ਮਿਲ ਕੇ ਉਹਨਾਂ ਤੋਂ ਪੁੱਛਿਆ ਜਾ ਰਿਹਾ ਕਿਸ ਤਰ੍ਹਾਂ ਦਾ ਅੱਜ ਜਿਹੜਾ ਵਿਵਹਾਰ ਜਿਹੜਾ ਲੋਕਾਂ ਦਾ ਜਾਂ ਕਿਸ ਤਰ੍ਹਾਂ ਲੋਕਾਂ ਦੀ ਸਮੱਸਿਆ ਨੂੰ ਹੱਲ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਇਸ ਕੈਂਪ ਦੇ ਵਿੱਚ ਕਾਫੀ ਜਿਹੜੇ ਲੋਕਾਂ ਦੀਆਂ ਸਮੱਸਿਆ ਨੂੰ ਜਿਹੜਾ ਹੈ ਉਹ ਜਲਦ ਤੋਂ ਜਲਦ ਜਿਹੜਾ ਹੈ ਹੱਲ ਕੀਤਾ ਜਾ ਰਿਹਾ ਔਰ ਨਾਲ ਦੀ ਨਾਲ ਜਿਹੜਾ ਨਿਪਟਾਰਾ ਕੀਤਾ ਜਾ ਰਿਹਾ। ਉਹਨਾਂ ਕਹਿਣਾ ਹੈ ਕਿ ਜੇਕਰ ਕੋਈ ਸਮੱਸਿਆ ਉਹਨਾਂ ਦੀ ਪੈਂਡਿੰਗ ਰਹਿੰਦੀ ਹੈ ਤਾਂ 15 ਦਿਨ ਦੇ ਵਿੱਚ ਵਿੱਚ ਜਿਹੜਾ ਮਹਿਕਮਾ ਜਿਹੜਾ ਹੈ ਉਹ ਸਮੱਸਿਆ ਨੂੰ ਹੱਲ ਕਰਕੇ ਲੋਕਾਂ ਨੂੰ ਜਿਹੜੀ ਉਹਨਾਂ ਦੀ ਜਿਹੜੀਆਂ ਆਉਣ ਵਾਲੀਆਂ ਪ੍ਰੋਬਲਮਾਂ ਹੈਗੀਆਂ, ਉਹਨਾਂ ਨੂੰ ਜਲਦ ਤੋਂ ਜਲਦ ਨਿਜਾਤ ਪਈ ਮਿਲੇਗੀ। ਇਸ ਮੌਕੇ ਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਲਾਈਵ ਤਸਵੀਰਾਂ ਦੇਖ ਰਹੇ ਹੋ ਵੀ ਕਿਸ ਤਰ੍ਹਾਂ ਜਿਹੜਾ ਸੁਲੱਖਣ ਸਿੰਘ ਜੀ ਜੱਗੀ ਜਿਹੜੇ ਹੈ, ਉਹਨਾਂ ਵੱਲੋਂ ਵੱਖ-ਵੱਖ ਕੈਂਪਾਂ ਦੇ ਵਿੱਚ ਜਿਹੜੀਆਂ ਵੀ ਟੀਮਾਂ ਬੈਠੀਆਂ, ਅਧਿਕਾਰੀ ਬੈਠੇ, ਉਹਨਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਗੱਲਬਾਤ ਵਿੱਚ ਉਹਨਾਂ ਦੱਸਿਆ ਜਾ ਰਿਹਾ ਵੀ ਕਿਸ ਤਰ੍ਹਾਂ ਜਿਹੜਾ ਇਹਨਾਂ ਦਾ ਮਾਹੌਲ ਜਿਹੜਾ ਹੈ ਇੱਥੋਂ ਦਾ ਕੈਂਪ ਦਾ ਜਿਹੜਾ ਹੈਗਾ ਉਹ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਇਸ ਕੈਂਪ ਦੇ ਵਿੱਚ ਹਰ ਇੱਕ ਲੋਕਾਂ ਦੀ ਸਮੱਸਿਆ ਦਾ ਜਿਹੜਾ ਹੱਲ ਹੈ ਮੌਕੇ ਤੇ ਹੀ ਕੀਤਾ ਜਾ ਰਿਹਾ ਹੈ। ਕੈਮਰਾਮੈਨ ਸੌਰਵ ਸੰਧੂ ਦੇ ਨਾਲ ਜੋਨੀ ਗੇਰਾ ਦੀ ਵਿਸ਼ੇਸ਼ ਰਿਪੋਰਟ, ਹਾਜੀਪੁਰ। ਦੇਖ ਰਹੇ ਹੋ News89 Punjab Himachal, ਮੈਂ ਜੋਨੀ ਗੇਰਾ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਸ ਵਕਤ ਅਸੀਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਦੇ ਨਾਲ ਲੱਗਦੇ ਹਾਜੀਪੁਰ ਦੇ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਆਮ ਆਦਮੀ ਪਾਰਟੀ ਵੱਲੋਂ ਆਪ ਸਰਕਾਰ ਤੁਹਾਡੇ ਦਰਬਾਰ ਜਿਹੜੀ ਹੈ, ਉਹਨਾਂ ਵੱਲੋਂ ਅੱਜ ਲੋਕਾਂ ਭਲਾਈ ਲਈ ਜਿਹੜੇ ਕੈਂਪ ਲਗਾਏ ਜਾ ਰਹੇ, ਲਗਾਤਾਰ ਕੈਂਪਾਂ ਦੀ ਜਿਹੜੀ ਆਯੋਜਨ ਕੀਤੇ ਰਹੇ। ਅੱਜ ਹਾਜੀਪੁਰ ਵਿੱਚ ਕੈਂਪ ਲਗਾਇਆ ਗਿਆ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਿੱਛੇ ਦਿਖਾਇਆ ਜਾਵੇ ਕਿਸ ਤਰ੍ਹਾਂ ਜਿਹੜੀਆਂ ਟੀਮਾਂ ਜਿਹੜੀਆਂ ਹੈਗੀਆਂ, ਸਾਰੇ ਵੱਖ-ਵੱਖ ਵਿਭਾਗ ਜਿਹੜੇ ਹੈਗੇ ਮੌਜੂਦ ਨੇ ਉੱਥੇ ਸਾਡੇ ਨਾਲ। ਇਸ ਵਕਤ ਦੂਸਰੀ ਸਾਈਡ ਦੇਖੋ ਤੇ ਕਾਫੀ ਜਿਹੜੇ ਲੋਕ ਨੇ ਉਹ, ਜਾਂ ਪਰਲੀ ਸਾਈਡ ਦੇਖੋ ਤੇ ਕਾਫੀ ਜਿਹੜਾ ਰਸ਼ ਹੈਗਾ ਹੈ, ਕਿਉਂਕਿ ਲੋਕਾਂ ਵਿੱਚ ਜਿਹੜਾ ਕਾਫੀ ਜਿਹੜਾ ਉਤਸ਼ਾਹ ਹੈਗਾ ਇਸ ਕੈਂਪ ਨੂੰ ਲੈ ਕੇ। ਸਾਡੇ ਨਾਲ ਇਸ ਕੈਂਪ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਸੁਲੱਖਣ ਸਿੰਘ ਜੀ ਜੱਗੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਵੀ ਸਰ, ਕਿੱਦਾਂ ਦਾ ਇੱਥੋਂ ਦਾ ਮਾਹੌਲ ਲੱਗਿਆ? ਸਰ, ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਿਹੜਾ ਕੈਂਪ ਲਗਾਇਆ ਜਾ ਰਿਹਾ, ਕਿਸ ਤਰ੍ਹਾਂ ਦੇ ਇਹ ਦੇਖਣ ਨੂੰ ਮਿਲ ਰਿਹਾ ਤੁਸੀਂ?
ਆਪ ਸਰਕਾਰ ਆਪ ਦੇ ਦਰਬਾਰ ਦੇ ਤਹਿਤ ਪਿਛਲੇ 6 ਤਰੀਕ ਤੋਂ ਪੰਜਾਬ ਸਰਕਾਰ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦੀ ਸੋਚ ਸੀ ਕਿ ਆਪ ਸਰਕਾਰ ਲੋਕਾਂ ਦੇ ਦਰਬਾਰ ਜਾ ਕੇ ਲੋਕਾਂ ਦੇ ਕੰਮ ਆਪ ਕਰੇ। ਸੋ ਅੱਜ ਉਸੇ ਲੜੀ ਤਹਿਤ ਜਿਹੜਾ ਸ਼ਹਿਰ ਹਾਜੀਪੁਰ ਵਿਖੇ ਕੈਂਪ ਦਾ ਸਵੇਰ ਤੋਂ ਆਪਣੇ 12:30 ਵਜੇ ਤੋਂ ਲੈ ਕੇ 5 ਵਜੇ ਤੱਕ ਇਹ ਕੈਂਪ ਚੱਲੇਗਾ। ਸੋ ਲੋਕ ਆ ਰਹੇ ਆ, ਜਿਨ੍ਹਾਂ ਦੇ ਲੋਕਾਂ ਦੇ ਪੁਰਾਣੇ ਤੋਂ ਪੁਰਾਣੇ ਕੰਮ ਸੀ, ਜਿਹੜੇ ਲੋਕੀ ਪਰੇਸ਼ਾਨ ਹੁੰਦੇ ਸੀ ਦਫ਼ਤਰਾਂ 'ਚ ਜਾ ਕੇ ਆਪਣੀ ਫਾਈਲਾਂ ਵੀ ਕਈ ਵਾਰੀ ਪਾੜ ਕੇ ਸੁੱਟ ਦਿੰਦੇ ਸੀਗੇ। ਸੋ ਇੱਥੇ ਆ ਰਹੇ ਆ, 44 ਸੇਵਾਵਾਂ ਜਿਹੜੀਆਂ ਹੈਗੀਆਂ ਉਹ ਲੋਕਾਂ ਦੇ ਕੰਮ ਹੋ ਰਹੇ ਆ। ਜਿਹਨਾਂ ਸੇਵਾਵਾਂ ਦੇ ਤਹਿਤ ਜੋ ਕੰਮ ਨਹੀਂ ਹੋ ਸਕਦੇ, ਉਹਨਾਂ ਨੂੰ ਵੀ 15 ਦਿਨ ਦੇ ਅੰਦਰ ਅੰਦਰ ਹਰ ਮਹਿਕਮੇ ਨੂੰ ਇਹ ਸਰਕਾਰ ਵੱਲੋਂ ਹੁਕਮ ਹੈ ਕਿ ਉਹ ਜਿਹੜਾ ਕੰਮ ਹੈ 15 ਦਿਨ ਦੇ ਅੰਦਰ ਅੰਦਰ ਕਰਕੇ ਰਿਪੋਰਟ ਸਰਕਾਰ ਨੂੰ ਪੇਸ਼ ਕਰਨੀ।
ਪਬਲਿਕ ਨੂੰ ਕਿਹੋ ਜਿਹਾ ਮਿਲ ਰਿਹਾ ਸੀ?
ਪਬਲਿਕ ਖੁਸ਼ ਹੈ ਜੀ। ਪਬਲਿਕ ਨੇ ਕਦੀ ਸੋਚਿਆ ਵੀ ਨਹੀਂ ਹੋਵੇਗਾ ਕਿ ਇਸ ਤਰ੍ਹਾਂ ਵੀ ਜਿਹੜੀਆਂ ਸਰਕਾਰਾਂ ਚੱਲਦੀਆਂ ਔਰ ਇਸ ਤਰ੍ਹਾਂ ਲੋਕਾਂ ਦੇ ਕੰਮ ਹੁੰਦੇ। ਪਬਲਿਕ ਬਹੁਤ ਖੁਸ਼ ਹੈ। ਪਬਲਿਕ ਦੇ ਕੰਮ ਉਸੇ ਟਾਈਮ ਹੋ ਰਹੇ। ਤੁਸੀਂ ਦੇਖ ਰਹੇ ਹੋ ਕਿ ਲੋਕ ਕਿੱਦਾਂ ਬਹੀਰਾਂ ਕੱਤ ਕੇ ਲਾਈਨਾਂ ਲਾ ਕੇ ਖੜੇ ਆ ਔਰ ਲੋਕਾਂ ਦੇ ਕੰਮ ਹੋ ਰਹੇ ਆ। ਸਾਰੇ ਮਹਿਕਮਿਆਂ ਦੇ ਜਿੰਨੇ ਵੀ ਅਫਸਰ ਹੈਗੇ ਆ, ਬੈਠੇ ਆ। ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਹਾਂ ਨਾ ਮੁਲਾਜ਼ਮਾਂ ਦਾ ਵੀ ਕਿ ਜਿਹੜੇ ਦਿਨ 'ਚ ਅੱਜ ਦੋ ਦੋ ਕੈਂਪ ਅਟੈਂਡ ਕਰਦੇ ਆ ਔਰ ਅੱਜ ਅੱਠ ਕੈਂਪ ਚੱਲ ਰਹੇ ਮੁਕੇਰੀਆਂ ਹਲਕੇ 'ਚ। ਔਰ ਸੋ ਇਹ 6 ਤਰੀਕ ਤੱਕ ਜਿਹੜਾ ਮੁਕੇਰੀਆਂ ਹਲਕਾ ਸਾਰਾ ਕਵਰ ਹੋ ਜਾਏਗਾ ਇਹਨਾਂ ਕੈਂਪਾਂ ਦੇ ਤਹਿਤ।
ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਉਹਨਾਂ ਵੱਲੋਂ ਇਹ ਕਲੀਅਰ ਕੀਤਾ ਗਿਆ ਹੈ ਵੀ ਜਿਹੜਾ ਲਗਭਗ ਜਿਹੜੇ ਕੈਂਪਾਂ ਦੇ ਵਿੱਚ 44 ਕੈਂਪ ਜਿਹੜੇ ਲੱਗੇ ਹੋਏ ਨੇ, ਇੱਥੇ ਟੀਮਾਂ ਜਿਹੜੀਆਂ ਲੱਗੀਆਂ, ਉਹਨਾਂ ਵੱਲੋਂ ਜਿਹੜੇ ਲੋਕਾਂ ਦੇ ਜਿਹੜੇ ਲੋਕ ਭਲਾਈ ਦੇ ਕੰਮ ਜਿਹੜੇ ਵੀ ਮੌਕੇ ਤੇ ਹੀ ਨਿਪਟਾਰਾ ਕੀਤਾ ਜਾਂਦਾ। ਔਰ ਉਹਨਾਂ ਨੇ ਕਿਹਾ ਹੈ ਕਿ ਜੇਕਰ ਕੋਈ ਪੈਂਡਿੰਗ ਰਹਿੰਦਾ ਹੈ ਤਾਂ ਉਹ ਜਿਹੜਾ ਕੰਮ ਜਿਹੜਾ ਹੈ 15 ਦਿਨ ਦੇ ਵਿੱਚ ਵਿੱਚ ਜਿਹੜਾ ਕੰਪਲੀਟ ਕਰਕੇ ਲੋਕਾਂ ਨੂੰ ਜਿਹੜੀ ਸੁੱਖ ਰਾਹਤ ਦਿੱਤੀ ਜਾਏਗੀ। ਕੈਮਰਾਮੈਨ ਸੌਰਵ ਸੰਧੂ ਦੇ ਨਾਲ ਜੋਨੀ ਗਿਰਾ ਦੀ ਵਿਸ਼ੇਸ਼ ਰਿਪੋਰਟ, ਹੁਸ਼ਿਆਰਪੁਰ।